ਪਰਿਵਾਰ ਬੜੀ ਆਪਣੀ ਅ, ਮਿਹਨਤ ਮਜ਼ਦੂਰੀ ਨਾਲ ਜਿਹੜਾ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਕਰ ਰਹੀ ਸੀ, ਲੇਕਿਨ ਜਦੋਂ ਤੇਜ਼ ਬਰਸਾਤ ਲਗਾਤਾਰ ਜਿਹੜੀ ਪੰਜਾਬ ਦੇ ਵਿੱਚ ਪੈ ਰਹੀ ਹੈ, ਲਗਾਤਾਰ ਅੰਮ੍ਰਿਤਸਰ ਦੇ ਵਿੱਚ ਪੈ ਰਹੀ ਆ, ਤੇ ਬਰਸਾਤ ਪੈਣ ਦੇ ਕਾਰਨ ਜਿਹੜਾ ਜਿਹੜਾ ਲੈਂਟਰ ਸੀ ਉਹ ਡਿੱਗ ਪਿਆ ਸੀ ਤੇ ਮਸਾਂ ਜਿਹੜਾ ਪਰਿਵਾਰ ਜਿਹੜਾ ਬਚ ਗਿਆ। ਲੇਕਿਨ ਜਿਹੜੇ ਘਰ ਦੇ ਸਮਾਨ ਦੀ ਗੱਲ ਕਰੀਏ, ਉਹ ਪੂਰਾ ਟੁੱਟ ਭੱਜ ਗਿਆ ਵਾ। ਜਿਹੜਾ ਅ, ਖਾਣ ਪੀਣ ਦਾ ਸਮਾਨ ਸੀ ਉਹ ਵੀ ਜਿਹੜਾ ਅ, ਖਰਾਬ ਹੋ ਚੁੱਕਾ ਤੇ ਹੁਣ ਪਰਿਵਾਰ ਜਿਹੜਾ ਵਾ ਅ, ਮਦਦ ਦੀ ਗੁਹਾਰ ਲਗਾ ਰਿਹਾ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਨਾਂ ਦਾ ਲੈਂਟਰ ਡਿੱਗ ਪਿਆ?
ਅਸੀਂ ਸਵੇਰੇ ਮੈਂ ਰਸੋਈ 'ਚ ਰੋਟੀ ਬਣਾ ਰਹੀ ਸੀ, ਹਸਬੈਂਡ ਪਾਠ ਕਰ ਰਿਹਾ ਸੀ, ਉਹਨਾਂ ਨੇ ਆਵਾਜ਼ ਸੁਣੀ, ਕਹਿੰਦੇ ਪਤਾ ਨਹੀਂ ਕੀ ਗੱਲ ਹੋਈ, ਖੜਾਕ ਬੜਾ ਹੋਇਆ। ਫਿਰ ਮੈਂ ਬਾਹਰ ਆ ਕੇ ਦੇਖਿਆ ਤੇ ਥੱਲੇ ਅਸੀਂ ਭੱਜ ਕੇ ਆਏ, ਕੀ ਗੱਲ ਹੋਈ ਪਰਮਜੀਤ? ਕਹਿੰਦੀ ਦੀਦੀ ਲੈਂਟਰ ਡਿੱਗ ਪਿਆ ਵਾ।
ਬੱਚਿਆਂ ਨੂੰ ਸਵੇਰੇ ਤਿਆਰ ਕਰਕੇ ਕ- ਕ- ਭੇਜਣ ਲੱਗੇ ਸਕੂਲ ਤੇ ਸਰ ਸਾਰੀ ਛੱਤ ਡਿੱਗੀ ਸਰ।
ਜਦੋਂ ਪੰਛੀ ਵੀ ਸ਼ਾਮੀ ਆਪਣੇ ਦਾਣਾ ਅ, ਚੁਗਣ ਵਾਸਤੇ ਜਾਂਦੇ ਨੇ, ਉਹ ਵੀ ਆਪਣੇ ਘਰ ਆ ਜਾਂਦੇ ਨੇ, ਲੇਕਿਨ ਹੁਣ ਇਹਨਾਂ ਦਾ ਘਰ ਹੀ ਨਹੀਂ ਰਿਹਾ, ਲੈਂਟਰ ਹੀ ਟੁੱਟ ਗਿਆ, ਹੁਣ ਕਿੱਥੇ ਗੁਜ਼ਾਰਾ ਕਰਨਗੇ?
ਗੁਜ਼ਾਰਾ ਇਸ ਤਰ੍ਹਾਂ ਭੈਣ ਭਰਾਵਾਂ ਵਾਲੀ, ਕੋਈ ਕਿਤੇ ਖਲੋਤਾ, ਕੋਈ ਕਿਤੇ ਖਲੋਤਾ ਵਿਚਾਰਾ, ਇੱਕ ਥਾਂ ਤੇ ਬਹਿ ਨਹੀਂ ਸਕਣੇ ਵਿਚਾਰੇ। ਬੇਨਤੀ ਇਹੋ ਹੀ ਆ ਵੀ ਇਹਨਾਂ ਨੂੰ ਆਸ਼ਾਨੇ ਵਾਸਤੇ ਕੁਛ ਨਾ ਕੁਛ ਸੇਵਾ ਕਰ ਦੇਣ ਤੇ ਆਪਣੇ ਘਰ ਦੁਬਾਰਾ ਮੁੜ ਵ- ਵਸ ਸਕਣ।
ਇੱਕੋ ਹੀ ਕਮਰਾ ਸੀ ਸਰ, ਪਾਪਾ ਦਾ ਹੀ ਬਣਾ ਕੇ ਦਿੱਤਾ ਸੀ ਉਦੋਂ ਦਾ ਹੀ, ਉਹਦੇ 'ਚ ਹੀ ਰਹਿਣ ਡਿਆ ਹਾਂ ਸਰ, ਗੁਜ਼ਾਰਾ ਕਰਨ ਡਿਆ ਹਾਂ ਸਰ, ਸਾਰਾ ਨੁਕਸਾਨ ਹੋ ਗਿਆ।
ਤੇ ਹੁਣ ਦੇ ਹਾਲਾਤ ਕੀ ਨੇ ਤੁਹਾਡੇ ਘਰ?
ਹੁਣ ਦੇ ਕੁਛ ਨਹੀਂ, ਹੁਣ ਤਾਂ ਬੱਚਿਆਂ ਦਾ ਵੀ ਬਸ ਰੋਟੀ ਪਾਣੀ ਦਾ ਹੀ ਸੋਚਣ ਦਾ ਕਿ ਕਿਸ ਤਰ੍ਹਾਂ ਪੂਰਾ ਕਰਾਂਗੇ। ਇਹ ਸੋਚਦੇ ਹਾਂ ਕਿ ਘਰ ਬਣਾਵਾਂਗੇ ਕਿ ਰੋਟੀ ਪਾਣੀ ਪੂਰਾ ਕਰਾਂਗੇ।
ਕਈ ਖਰਚੇ ਤੁਹਾਨੂੰ ਪਤਾ ਘਰਾਂ ਦੇ, ਹੁਣ ਇਹੋ ਸੋਚਣ ਡਿਆ ਵੀ ਘਰਾਂ ਦੇ ਖਰਚੇ ਚਲਾਈਏ ਕਿ ਘਰ ਬਣਾਈਏ।
ਹੁਣ ਜਿਵੇਂ ਲੈਂਟਰ ਡਿੱਗ ਪਿਆ, ਮੈਨੂੰ ਲੱਗਦਾ ਵੀ ਸਾਰਾ ਲੈਂਟਰ ਹੀ ਢਾਹ ਕੇ ਦੁਬਾਰਾ ਪੈਣ ਵਾਲਾ ਵਾ, ਤੇ ਕੀ ਲੱਗਦਾ ਕਿ ਤੁਸੀਂ ਇਹ ਜਿਹੜਾ ਬਣਵਾ ਪਾਓਗੇ ਆਪਣੇ?
ਨਹੀਂ ਸਰ, ਇਹ ਤੇ ਜਿੱਦਾਂ ਸਰ ਮੁਸ਼ਕਲ ਆਉਣ ਡਈ ਹੈ, ਕਿੱਥੇ ਦੋ ਦਿਨ ਲੱਗਦੇ ਇੱਕ ਛੁੱਟੀ ਹੋ ਜਾਂਦੀ, ਦੋ ਦਿਨ ਲੱਗਦੇ ਦੋ ਛੁੱਟੀਆਂ ਹੋ ਜਾਂਦੀਆਂ ਸਰ, ਰੋਟੀ ਪੂਰੀ ਕਰਾਂਗੇ ਕਿ ਲੈਂਟਰ ਪਾਵਾਂਗੇ।
ਸਵੇਰ ਦੀ ਰੋਟੀ ਪਾਣੀ ਖਾਧਾ ਵਾ, ਕੋਈ ਚਾਹ ਪਾਣੀ ਪੀਤਾ ਤੁਸੀਂ ਸਵੇਰ ਦਾ?
ਨਹੀਂ ਭਾਈ, ਅਸੀਂ ਲੰਗਰ ਲੱਗਾ ਸੀ, ਉੱਥੋਂ ਹੀ ਰੋਟੀ ਖਾਧੀ ਆ, ਨਾ ਚਾਹ ਪਾਣੀ, ਬਸ ਇੱਕ ਘਰਦਿਆਂ ਨੂੰ ਚਾਹ ਪਿਆਤੀ ਤੇ ਲੰਗਰ 'ਚੋਂ ਰੋਟੀ ਖਾ ਲਈ ਆ। ਹੁਣ ਦਾ ਪਤਾ ਨਹੀਂ ਸ਼ਾਮ ਦਾ ਖਾਧੀ ਜਾਵੇ ਕਿ ਨਾ।
ਯਾਰ ਆ ਕਿ ਮਿਸਤਰੀਆਂ ਨੂੰ ਦਿਹਾੜੀ ਜਾਂਦੇ ਕਿਤੇ, ਕਿਉਂਕਿ ਬਰਸਾਤ ਦਾ ਮੌਸਮ ਚੱਲਦਾ ਪਿਆ, ਮਹੀਨਾ ਆ ਗਿਆ ਵਾ।
ਕਦੀ ਨਹੀਂ ਲੱਗਦੀ, ਇੱਕ ਦਿਨ ਜਾਂਦੇ ਚਾਰ ਦਿਨ ਘਰ ਬਹਿੰਦੇ ਆ, ਤੇ ਫਿਰ ਤੁਹਾਨੂੰ ਪਤਾ ਇੰਨੀ ਮਹਿੰਗਾਈ 'ਚ ਕਿੱਥੇ ਗੁਜ਼ਾਰਾ ਹੁੰਦਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab ਸੱਤ। ਅੱਜ ਅੰਮ੍ਰਿਤਸਰ ਦੇ ਖੈਰਾਬਾਦ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਪਰਿਵਾਰ ਦੇਰ ਰਾਤ ਸੁ- ਆਪਣੇ ਕਮਰੇ ਵਿੱਚ ਸੁੱਤਾ ਪਿਆ ਸੀ। ਅਚਾਨਕ ਉੱਤੋਂ ਇੱਕ ਜਿਹੜੀ ਹੈ ਸੀਮਟ ਦੀ ਇੱਕ ਜਿਹੜੀ ਇੱਟ ਡਿੱਗਦੀ, ਉਸ ਤੋਂ ਬਾਅਦ ਪਰਿਵਾਰ ਜਿਹੜਾ ਬਾਹਰ ਆ ਕੇ ਲੰਮੇ ਪੈ ਜਾਂਦਾ, ਜਿਸ ਤੋਂ ਬਾਅਦ ਜਦੋਂ ਸਵੇਰ ਹੁੰਦੀ ਹੈ ਤਾਂ ਕਰੀਬ ਅੱਠ ਵਜੇ ਦੇ ਕਰੀਬ ਦੇ ਜਿਹੜਾ ਲੈਂਟਰ ਸੀ ਸਾਰਾ ਡਿੱਗ ਜਾ- ਡਿੱਗ ਜਾਂਦਾ ਵਾ, ਜਿਸ ਤੋਂ ਬਾਅਦ ਪਰਿਵਾਰ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਕਿ ਖੈਰਾਬਾਦ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਪਰਿਵਾਰ ਬੜੀ ਆਪਣੀ ਅ, ਮਿਹਨਤ ਮਜ਼ਦੂਰੀ ਨਾਲ ਜਿਹੜਾ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਕਰ ਰਹੇ ਸੀ, ਲੇਕਿਨ ਜਦੋਂ ਤੇਜ਼ ਬਰਸਾਤ ਲਗਾਤਾਰ ਜਿਹੜੀ ਪੰਜਾਬ ਦੇ ਵਿੱਚ ਪੈ ਰਹੀ ਹੈ, ਲਗਾਤਾਰ ਅੰਮ੍ਰਿਤਸਰ ਦੇ ਵਿੱਚ ਪੈ ਰਹੀ ਹੈ, ਤੇ ਬਰਸਾਤ ਪੈਣ ਦੇ ਕਾਰਨ ਜਿਹੜਾ ਜਿਹੜਾ ਲੈਂਟਰ ਸੀ ਉਹ ਡਿੱਗ ਪਿਆ ਸੀ ਤੇ ਮਸਾਂ ਜਿਹੜਾ ਪਰਿਵਾਰ ਜਿਹੜਾ ਬਚ ਗਿਆ। ਲੇਕਿਨ ਜਿਹੜੇ ਘਰ ਦੇ ਸਮਾਨ ਦੀ ਗੱਲ ਕਰੀਏ, ਉਹ ਪੂਰਾ ਟੁੱਟ ਭੱਜ ਗਿਆ ਵਾ। ਜਿਹੜਾ ਅ, ਖਾਣ ਪੀਣ ਦਾ ਸਮਾਨ ਸੀ ਉਹ ਵੀ ਜਿਹੜਾ ਅ, ਖਰਾਬ ਹੋ ਚੁੱਕਾ ਤੇ ਹੁਣ ਪਰਿਵਾਰ ਜਿਹੜਾ ਵਾ ਅ, ਮਦਦ ਦੀ ਗੁਹਾਰ ਲਗਾ ਰਿਹਾ। ਅ, ਦੋ ਪਰਿਵਾਰ ਨੇ ਤੇ ਗੱਲਬਾਤ ਕਰਦੇ ਹਾਂ ਕੀ ਪੂਰਾ ਮਾਮਲਾ। ਹਾਂਜੀ, ਕੀ ਨਾਮ ਜੀ ਤੁਹਾਡਾ?
ਸਰ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਮੇਰਾ ਪਿੰਡ ਖੈਰਾਬਾਦ ਦਾ ਰਹਿਣ ਵਾਲਾ। ਅਤੇ ਰਾਤ ਸਰ ਦੋ ਢਾਈ ਵਜੇ ਸਰ ਸਾਡਾ ਮਲਬਾ ਡਿੱਗਾ ਥੋੜ੍ਹਾ ਛੱਤ ਤੋਂ, ਅਤੇ ਸਰ ਉਸ ਤੋਂ ਬਾਅਦ ਸਵੇਰੇ ਬੱਚਿਆਂ ਨੂੰ ਤੋਰਨ ਲੱਗੇ, ਅਸੀਂ ਡਰ ਕੇ ਬਾਹਰ ਆ ਕੇ ਪੈ ਗਏ ਸਰ ਢਾਈ ਵਜੇ ਬਾਹਰ ਰਾਤ। ਅਤੇ ਸਰ ਬੱਚਿਆਂ ਨੂੰ ਸਵੇਰੇ ਤਿਆਰ ਕਰਕੇ ਕ- ਭੇਜਣ ਲੱਗੇ ਸਕੂਲ ਅਤੇ ਸਰ ਸਾਰੀ ਛੱਤ ਡਿੱਗ ਗਈ ਸਰ।
ਪਰਿਵਾਰ ਦੇ ਵਿੱਚ ਕਿੰਨੇ ਜੀ ਨੇ ਤੇ ਕਿੰਨੇ ਬੱਚੇ ਆ ਤੇ ਕੀ ਨੁਕਸਾਨ ਹੋਇਆ ਤੁਹਾਡੇ ਘਰ ਦਾ?
ਸਰ ਦੋ ਭਰਾ ਆ ਅਸੀਂ ਅਤੇ ਸਰ ਬੱਚੇ ਆ ਦੋਨਾਂ ਦੇ ਦੋ ਦੋ, ਇਹਨਾਂ ਦੀਆਂ ਵੱਡੇ ਭਰਾ ਦੀਆਂ ਦੋ ਗੁੱਡੀਆਂ ਆ ਅਤੇ ਸਰ ਮੇਰਾ ਕੁੜੀ ਮੁੰਡਾ ਆ। ਅਤੇ ਸਰ ਬੜਾ ਨੁਕਸਾਨ ਹੋ ਗਿਆ ਸਰ। ਮੇਰੇ ਕਮਰੇ 'ਚ ਜੋ ਵੀ ਸੀ, ਇੱਕੋ ਹੀ ਕਮਰਾ ਸੀ ਸਰ, ਪਾਪਾ ਦਾ ਹੀ ਬਣਾ ਕੇ ਦਿੱਤਾ ਸੀ ਉਦੋਂ ਦਾ ਹੀ, ਉਹਦੇ 'ਚ ਹੀ ਰਹਿਣ ਡਿਆ ਸਰ, ਗੁਜ਼ਾਰਾ ਕਰਨ ਡਿਆ ਹਾਂ ਸਰ। ਸਾਰਾ ਨੁਕਸਾਨ ਹੋ ਗਿਆ ਸਾਰਾ ਸਰ। ਸੋਫੇ ਅੰਦਰ ਲਾਏ ਸੀ, ਉਹ ਵੀ ਉੱਤੇ ਇੱਕ ਦੂਸਰੇ 'ਤੇ ਚੜ੍ਹਾ ਕੇ, ਬੈੱਡ ਸੀ, ਟੀ ਵੀ ਸੀ, ਉਹ ਵੀ ਸਰ ਅਲਮਾਰੀ 'ਤੇ ਚੜ੍ਹਾ ਕੇ ਰੱਖਿਆ ਸੀ ਸਰ ਸਾਰਾ।
ਮੈਨੂੰ ਲੱਗਦਾ ਕਿ ਜਿਹੜਾ ਘਰ ਬਣਿਆ ਹੋਇਆ ਵਾ ਤੁਹਾਡੇ ਮਾਂ ਪਿਓ ਮਾਤਾ ਪਿਤਾ ਵੱਲੋਂ ਬਣਾਇਆ ਗਿਆ ਸੀ, ਉਸ ਤੋਂ ਬਾਅਦ ਮੇਰੇ ਖਿਆਲ ਨਾਲ ਤਾਂ ਆਪਣਾ ਮਸਾਂ ਗੁਜ਼ਾਰਾ ਤੁਸੀਂ ਕਰਦੇ ਪਏ ਜੇ ਪਰਿਵਾਰ ਦਾ ਨਾ। ਅੱਜ ਕੱਲ੍ਹ ਮਹਿੰਗਾਈ ਕਾਫੀ ਹੋ ਚੁੱਕੀ ਹੈ, ਮਸਾਂ ਘ- ਘਰ ਦਾ ਗੁਜ਼ਾਰਾ ਹੁੰਦਾ। ਹੁਣ ਜਿਵੇਂ ਲੈਂਟਰ ਡਿੱਗ ਪਿਆ, ਮੈਨੂੰ ਲੱਗਦਾ ਵੀ ਸਾਰਾ ਲੈਂਟਰ ਹੀ ਢਾਹ ਕੇ ਦੁਬਾਰਾ ਪੈਣ ਵਾਲਾ ਵਾ, ਤੇ ਕੀ ਲੱਗਦਾ ਕਿ ਤੁਸੀਂ ਇਹ ਜਿਹੜਾ ਬਣਵਾ ਪਾਓਗੇ ਆਪਣੇ?
ਨਹੀਂ ਸਰ, ਇਹ ਤਾਂ ਜਿੱਦਾਂ ਸਰ ਮੁਸ਼ਕਲ ਆਉਣ ਡਈ ਹੈ, ਕਿੱਥੇ ਦੋ ਦਿਨ ਲੱਗਦੇ ਇੱਕ ਛੁੱਟੀ ਹੋ ਜਾਂਦੀ, ਦੋ ਦਿਨ ਲੱਗਦੇ ਦੋ ਛੁੱਟੀਆਂ ਹੋ ਜਾਂਦੀਆਂ ਸਰ। ਰੋਟੀ ਪੂਰੀ ਕਰਾਂਗੇ ਕਿ ਲੈਂਟਰ ਪਾਵਾਂਗੇ?
ਬਿਲਕੁਲ ਜੀ, ਇਹ ਦੋ ਭਰਾ ਸੀ, ਜਿਹੜਾ ਇਹਨਾਂ ਦਾ ਘਰ ਸੀ ਉਹ ਇਹਨਾਂ ਦੇ ਮਾਤਾ ਪਿਤਾ ਤੋਂ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਇਹ ਜਿਹੜੇ ਦੋਵੇਂ ਭਰਾ ਵਾ ਦਿਹਾੜੀ ਦਿਹਾੜੀ ਕਰਦੇ ਨੇ, ਲੇਕਿਨ ਹੁਣ ਦਿਹਾੜੀ ਦੌਰਾਨ ਕਦੀ ਦਿਹਾੜੀ ਲੱਗ ਜਾਂਦੀ ਹੈ, ਕਦੀ ਨਹੀਂ ਲੱਗਦੀ, ਤੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਬੜਾ ਔਖਾ ਹੋਇਆ ਪਿਆ ਵਾ। ਉਸ ਤੋਂ ਬਾਅਦ ਜਿਹੜੀ ਇਹ ਅ, ਦੋਹਰੀ ਮਾਰ ਇਹਨਾਂ ਪਰਿਵਾਰ ਨੂੰ ਪੈ ਗਈ ਆ। ਹੁਣ ਵੇਖਣਾ ਹੋਵੇਗਾ ਕਿ ਜਿਹੜੇ ਦਾਨੀ ਸੱਜਣ ਨੇ ਜਾਂ ਸਰਕਾਰ ਹੈ, ਉਹ ਇਹਨਾਂ ਪਰਿਵਾਰਾਂ ਦੀ ਕੀ ਹੈਲਪ ਕਰਦੇ। ਗੱਲਬਾਤ ਕਰਦੇ ਉਹਦੇ ਜਿਹੜੇ ਦੂ- ਦੂਸਰੇ ਭਰਾ ਨੇ। ਇਹ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਲੈਂਟਰ ਡਿੱਗ ਪਿਆ ਭਰਾ ਦਾ, ਮੈਨੂੰ ਲੱਗਦਾ ਵੀ ਸਾਰਾ ਲੈਂਟਰ ਡਿੱਗਣ ਵਾਲਾ ਜਿਹੜੇ ਤੁਹਾਨੂੰ ਤਰੇੜਾਂ ਪਈਆਂ।
ਸਾਰਾ ਹੀ ਆ ਜੀ, ਇੱਧਰ ਵੀ ਤਰੇੜਾਂ ਆਈਆਂ, ਉੱਧਰ ਵੀ। ਅਸੀਂ ਤਾਂ ਡਰਦਿਆਂ ਦੋਵੇਂ ਕਮਰੇ ਖਾਲੀ ਕਰਤੇ ਆ, ਸਾਰਾ ਮਤਲਬ ਘਰ ਹੀ ਖਾਲੀ ਕਰਤਾ ਹੁਣ ਵੀ। ਇਹ ਆ ਵੀ ਦਿਹਾੜੀ ਦੱਪਾ ਲਾ ਕੇ ਆਪਣੀ ਰੋਟੀ ਪਾਣੀ ਪੂਰਾ ਕਰਦੇ ਹਾਂ ਹੁਣ ਤੇ ਇਹ ਬੱਚਿਆਂ ਦੀ ਪੜ੍ਹਾਈਆਂ, ਕਈ ਖਰਚੇ ਤੁਹਾਨੂੰ ਪਤਾ ਘਰਾਂ ਦੇ। ਹੁਣ ਇਹੋ ਸੋਚਣ ਡਿਆ ਵੀ ਘਰਾਂ ਦੇ ਖਰਚੇ ਚਲਾਈਏ ਕਿ ਘਰ ਬਣਾਈਏ, ਕੋਈ ਸੋਚ ਨਹੀਂ।
ਹੁਣ ਦੀ ਗੱਲ ਕਰਾਂ ਤੇ ਹਜੇ ਵੀ ਮੇਰੇ ਖਿਆਲ ਨਾਲ ਮੌਸਮ ਪੂਰਾ ਖਰਾਬ ਹੋਇਆ ਪਿਆ, ਕਿਤੇ ਵੀ ਬਾਰ- ਬਾਰਿਸ਼ ਆ ਸਕਦੀ ਆ। ਤੁਹਾਡਾ ਜਿਹੜਾ ਲੈਂਟਰ ਹੈ ਉਹ 'ਚ ਵੀ ਕਾਫੀ ਤਰੇੜਾਂ ਪਈਆਂ ਹੋਈਆਂ ਨੇ, ਤੇ ਫਿਰ ਜਿਵੇਂ ਹੁਣ ਲੈਂਟਰ ਇੱਕ ਡਿੱਗ ਪਿਆ ਤੇ ਕਿੱਥੇ ਸੌਣ ਦਾ ਗੁਜ਼ਾਰਾ ਕਰਦੇ ਪਏ ਤੁਸੀਂ?
ਸਰ ਇੱਦਾਂ ਹੀ ਜੇ ਬਾਹਰ ਅੰਦਰ ਹੀ ਬਸ ਟਾਈਮ ਪਾਸ ਕਰਨ ਡਏ ਹਾਂ। ਇੱਦਾਂ ਹੀ ਕਦੀ ਕਿਸੇ ਨੁੱਕਰੇ ਲੱਗ ਜਾਈਦਾ, ਕਦੀ ਕਿਤੇ, ਇੱਦਾਂ ਹੀ ਗੁਜ਼ਾਰਾ ਕਰਨ ਡਏ ਹਾਂ ਬਸ।
ਹਾਂਜੀ, ਕੀ ਨਾਮ ਜੀ ਤੁਹਾਡਾ?
ਰਾਜਵੀਰ ਕੌਰ।
ਰਾਵੀਰ ਜੀ, ਕੀ ਕਹਿਣਾ ਚਾਹੇ? ਬੜੇ ਸੁਪਨੇ ਹੁੰਦੇ ਸੀ ਕਿ ਮੇਰੇ ਜਿਹੜਾ ਘਰ ਸੀ ਵਧੀਆ ਬਣੇ, ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਕਰਨਾ, ਤੇ ਹੁਣ ਦੇ ਹਾਲਾਤ ਕੀ ਨੇ ਤੁਹਾਡੇ ਘਰ ਦੇ?
ਹੁਣ ਦੇ ਕੁਛ ਨਹੀਂ, ਹੁਣ ਤਾਂ ਬੱਚਿਆਂ ਦਾ ਵੀ ਬਸ ਰੋਟੀ ਪਾਣੀ ਦਾ ਹੀ ਸੋਚਣ ਦਾ ਕਿ ਕਿਸ ਤਰ੍ਹਾਂ ਪੂਰਾ ਕਰਾਂਗੇ। ਇਹ ਸੋਚਦੇ ਹਾਂ ਕਿ ਘਰ ਬਣਾਵਾਂਗੇ ਕਿ ਰੋਟੀ ਪਾਣੀ ਪੂਰਾ ਕਰਾਂਗੇ, ਬਸ ਇਹੀ ਸੋਚਦੇ ਰਹਿ ਜਾਂਦੇ ਹਾਂ। ਅੱਜ ਵੀ ਸਾਰੀ ਦਿਹਾੜੀ ਇਹੀ ਸੋਚਣ ਦਾ। ਹੁਣ ਰਹਿਣ ਬਹਿਣ ਨੂੰ ਵੀ ਪਤਾ ਨਹੀਂ ਕਿਸੇ ਦਾ ਘਰ ਰੱਖਿਆ ਸਮਾਨ, ਪਤਾ ਨਹੀਂ ਉਹਨਾਂ ਚਾਬੀ ਨਹੀਂ ਦਿੱਤੀ, ਬਾਹਰਲੇ ਬੰਨੇ ਰੱਖਿਆ ਵਾ, ਕਿ ਰਾਤ ਨੂੰ ਸੌਣਾ ਕਿੱਥੇ, ਇਹ ਵੀ ਸੋਚਣ ਦਾ ਆ। ਬਸ ਇਹੀ ਬੇਨਤੀ ਆ ਕਿ ਜੋ ਵੀ ਸੇਵਾ ਹੋਵੇ ਕਰੋ, ਬਸ ਇੰਨਾ ਹੀ।
ਪਰਿਵਾਰ ਦੇ ਵਿੱਚ ਕਿੰਨੇ ਜੀਅ ਨੇ ਤੁਹਾਡੇ ਤੇ ਕਮਾਉਣ ਵਾਲੇ ਕਿੰਨੇ ਜਾਣੇ ਨੇ ਤੇ ਕੀ ਕੰਮ ਕਰਦੇ ਤੁਹਾਡੇ ਹਸਬੰਡ?
ਹਾਂਜੀ, ਇਹ ਦਿਹਾੜੀ ਦੱਪਾ ਹੀ ਕਰਦੇ ਨੇ, ਕਦੀ ਦਿਹਾੜੀ ਲੱਗ ਜਾਂਦੀ ਆ, ਕਦੀ ਨਹੀਂ। ਬਸ ਇੱਦਾਂ ਹੀ ਮੀਂਹ ਆ ਜਾਂਦਾ ਵਾ, ਮੁੜ ਆਉਂਦੇ ਆ, ਬਸ ਇੰਨਾ ਹੀ।
ਤੇ ਹੁਣ ਕੀ ਕਹਿਣਾ ਚਾਹੋਗੇ ਉਹ ਦਾਨੀ ਸੱਜਣਾ ਨੂੰ, ਐਨ ਆਰ I ਵੀਰਾਂ ਨੂੰ, ਜਿਹੜਾ ਤੁਹਾਡੀ ਜਿਹੜੀ ਹੈਲਪ ਕਰ ਸਕਣ?
ਬਸ ਇਹੀ ਕਹਿੰਦੇ ਆ ਕਿ ਜੋ ਵੀ ਸੇਵਾ ਪਾਣੀ ਕਿ ਦੇ ਸਕਦੇ ਆ ਵੀ ਕਰ ਦੇਣ।
ਬੱਚਿਆਂ ਨੇ ਸਵੇਰ ਦੀ ਰੋਟੀ ਪਾਣੀ ਖਾਧਾ ਵਾ? ਕੋਈ ਚਾਹ ਪਾਣੀ ਪੀਤਾ ਤੁਸੀਂ ਸਵੇਰ ਦਾ?
ਨਹੀਂ ਭਾਈ ਜੀ, ਅਸੀਂ ਲੰਗਰ ਲੱਗਾ ਸੀ, ਉੱਥੋਂ ਹੀ ਰੋਟੀ ਖਾਧੀ ਆ, ਨਾ ਚਾਹ ਪਾਣੀ, ਬਸ ਇੱਕ ਘਰਦਿਆਂ ਨੂੰ ਚਾਹ ਪਿਆਤੀ ਅਤੇ ਲੰਗਰ 'ਚੋਂ ਰੋਟੀ ਖਾ ਲਈ ਆ। ਹੁਣ ਦਾ ਪਤਾ ਨਹੀਂ ਸ਼ਾਮ ਦਾ ਖਾਧੀ ਜਾਵੇ ਕਿ ਨਾ।
ਬਿਲਕੁਲ ਜੀ, ਪਰਿਵਾਰ ਦੇ ਤੁਹਾਨੂੰ ਹਾਲਾਤ ਦੱਸ ਰਹੇ ਨੇ, ਆਪਣੇ ਜ਼ਬਾਨੀ ਦੱਸ ਰਹੇ ਨੇ ਕਿ ਸਵੇਰ ਦੀ ਰੋਟੀ ਖਾਧੀ, ਉਹ ਵੀ ਲੰਗਰ ਚੋਂ ਖਾਧੀ ਨੇ। ਹੁਣ ਰਾਤ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਨਾ ਵਾ, ਇਹ ਰੱਬ ਦਾ ਆਸ- ਆ- ਰੱਬ ਆਸਰੇ ਹੀ ਆ। ਲੇਕਿਨ ਆਂਢ ਗੁਆਂਢ ਦੀ ਗੱਲ ਕਰੀਏ ਤੇ ਆਂਢ ਗੁਆਂਢ ਵੀ ਜਿਹੜਾ ਤਰ- ਇਹਨਾਂ ਦਾ ਜਿਹੜਾ ਪਤਾ ਲੈਣ ਵਾਸਤੇ ਆ ਰਹੇ ਨੇ। ਹੋਰ ਸਾਡੇ ਨਾਲ ਨਾਲ ਨੇ। ਅ, ਪਾਪਾ ਜੀ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਨੇ ਪਰਿਵਾਰ ਦੇ?
ਹਾਲਾਤ ਬਹੁਤ ਮਾੜੇ ਆ ਮਾਲੀ ਇੱਥੋਂ। ਬੇਨਤੀ ਤੇ ਇਹੋ ਹੀ ਆ ਵੀ ਜਿੰਨਾ ਵੀ ਸਾਡੇ ਲਈ ਇਹਨਾਂ ਬੱਚਿਆਂ ਲਈ ਕੋਈ ਸੇਵਾ ਕਰ ਸਕਦਾ ਖੁੱਲ੍ਹ ਕੇ ਕਰੇ ਕਿ ਦੁਬਾਰਾ
ਬੜੀ ਆਸ ਹੁੰਦੀ ਆ ਵੀ ਘਰ ਹੈ ਸਾਡਾ, ਅਸੀਂ ਘਰ ਦੇ ਵਿੱਚ ਰਹਿਣਾ ਵਾ।
ਦੁਬਾਰਾ ਆਪਣੇ ਘਰ ਹੀ ਵਸ
ਜਦੋਂ ਪੰਛੀ ਵੀ ਸ਼ਾਮੀ ਆਪਣੇ ਦਾਣਾ ਅ, ਚੁਗਣ ਵਾਸਤੇ ਜਾਂਦੇ ਨੇ, ਉਹ ਵੀ ਆਪਣੇ ਘਰ ਆ ਜਾਂਦੇ ਨੇ, ਲੇਕਿਨ ਹੁਣ ਇਹਨਾਂ ਦਾ ਘਰ ਹੀ ਨਹੀਂ ਰਿਹਾ, ਲੈਂਟਰ ਹੀ ਟੁੱਟ ਗਿਆ, ਹੁਣ ਕਿੱਥੇ ਗੁਜ਼ਾਰਾ ਕਰਨਗੇ?
ਘਰ ਆਉਂਦੇ ਆ ਜੀ ਘਰ। ਗੁਜ਼ਾਰਾ ਇਸ ਤਰ੍ਹਾਂ ਭੈਣ ਭਰਾਵਾਂ ਵਾਲੀ ਕੋਈ ਕਿਤੇ ਖਲੋਤਾ, ਕੋਈ ਕਿਤੇ ਖਲੋਤਾ ਵਿਚਾਰਾ, ਇੱਕ ਥਾਂ ਤੇ ਬਹਿ ਨਹੀਂ ਸਕਣੇ ਵਿਚਾਰੇ। ਬੇਨਤੀ ਇਹੋ ਹੀ ਆ ਵੀ ਕਿ ਇਹਨਾਂ ਨੂੰ ਆਸ਼ਾਨੇ ਵਾਸਤੇ ਕੁਛ ਨਾ ਕੁਛ ਸੇਵਾ ਕਰ ਦੇਣ ਤੇ ਆਪਣੇ ਘਰ ਦੁਬਾਰਾ ਮੁੜ ਵ- ਵਸ ਸਕਣੇ।
ਕੀ ਲੱਗਦਾ ਕਿ ਇੱਕ ਤਾਂ ਲੈਂਟਰ ਟੁੱਟ ਗਿਆ, ਦੂਜੇ ਕਮਰੇ ਦੀ ਹਾਲਾਤ ਵੇਖੀਏ ਜਾਂ ਰਸੋਈ ਦੀ?
ਇਹਨਾਂ ਦਾ ਕੋਈ ਦਾ ਹਾਲਾਤ ਨਹੀਂ ਜੀ, ਪਤਾ ਨਹੀਂ ਇਹ ਵੀ ਕਦੋਂ ਡਿੱਗ ਪੈਣ। ਇਸ ਕਰਕੇ ਖਾਲੀ ਕਰ ਦਿੱਤੇ ਗਏ ਸਾਰੇ ਹੀ, ਘਰ ਹੀ ਖਾਲੀ ਕਰਕੇ ਸਾਰਾ ਕੁਝ ਬਾਹਰ ਲੈ ਗਏ ਕੱਢ ਕੇ। ਇਹ ਤਾਂ ਕੋਈ ਕਿਸੇ ਵੱਲ ਰੱਖਿਆ, ਕੋਈ ਕਿਸੇ ਵੱਲ ਰੱਖਿਆ, ਇੱਕ ਥਾਂ ਤੇ ਉਹ ਵੀ ਥਾਂ ਨਹੀਂ।
ਪਰਿਵਾਰ ਤੇ ਕਹਿੰਦਾ ਸਵੇਰ ਦੀ ਰੋਟੀ ਵੀ ਜਿਹੜੀ ਲੰਗਰ ਲੰਗਰ ਚੋਂ ਖਾਧੀ ਸੀ, ਹੁਣ ਰਾਤ ਦਾ ਸੋਚਦੇ ਆ ਵੀ ਕਿੱਥੋਂ ਖਾਣੀ ਹੈ।
ਹਾਂਜੀ ਹਾਂ, ਬਿਲਕੁਲ ਠੀਕ, ਬਿਲਕੁਲ ਠੀਕ ਆ।
ਜੋ ਉਹਨਾਂ ਕਿਹਾ ਬਿਲਕੁਲ ਸੱਚੀ ਗੱਲ ਆ। ਇਸੇ ਤਰ੍ਹਾਂ ਹੀ ਆਸਰੇ ਨਾਲ ਹੀ ਆ ਕਿਤੇ ਰੱਬ ਮਹਾਰਾਜ ਦਊ ਤੇ ਇੱਕ ਉਹਦੇ ਆਸਰੇ ਆ।
ਬਿਲਕੁਲ ਜੀ, ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਦਿਖਾ ਦਿੰਦਾ ਵਾ। ਜਿਹੜਾ ਲੈਂਟਰ ਟੁੱਟਾ ਸੀ ਉਹਦਾ ਮਲਬਾ ਜਿਹੜਾ ਇੱਥੇ ਪਿਆ ਵਾ, ਤੇ ਪਰਿਵਾਰ ਜਿਹੜਾ ਵਾ ਸਵੇਰ ਦੀ ਰੋਟੀ ਲੰਗਰ ਚੋਂ ਖਾਧੀ, ਉਸ ਤੋਂ ਬਾਅਦ ਹੁਣ ਰਾਤ ਦੀ ਸੋਚ ਰਹੇ ਨੇ ਕਿ ਰਾਤ ਦੀ ਰੋਟੀ ਕਿੱਥੋਂ ਖਾਣੀ ਹੈ। ਹੋਰ ਵੀ ਸਾਡੇ ਨਾਲ ਉਹਨਾਂ ਦੇ ਜਿਹੜੇ ਘਰ ਦੇ ਮੁਖੀਆ ਨੇ। ਕੀ ਨਾਮ ਜੀ ਤੁਹਾਡਾ?
ਪਰਮਜੀਤ ਕੌਰ।
ਕੀ ਕਹਿਣਾ ਚਾਹੋਗੇ? ਹਾਲਾਤ ਕਾਫੀ ਮਾੜੇ ਨੇ, ਲੈਂਟਰ ਡਿੱਗ ਪਿਆ ਵਾ, ਸਮਾਨ ਸਾਰਾ ਟੁੱਟ ਭੱਜ ਗਿਆ ਵਾ, ਖਾਣ ਨੂੰ ਜਿਹੜਾ ਰਾਸ਼ਨ ਰੱਖਿਆ ਸੀ ਉਹ ਵੀ ਤਹਿਸ ਨਹਿਸ ਹੋ ਗਿਆ ਵਾ, ਕੀ ਕਹਿਣਾ ਚਾਹੋਗੇ?
ਹੁਣ ਤੇ ਪਰਮਾਤਮਾ ਦਾ ਹੀ ਆਸਰਾ ਵਾ। ਮੈਂ ਪਰਮਾਤਮਾ ਦਾ ਹੀ ਆਸਰਾ ਵਾ। ਹਾਂਜੀ।
ਕਿਸੇ ਨੇ ਹੈਲਪ ਕੀਤੀ, ਕੋਈ ਮਦਦ ਕੀਤੀ ਅਜੇ ਤੱਕ ਕਿਸੇ ਨੇ ਆ ਕੇ?
ਮਤਲਬ ਚਾਹ ਚੂਹ ਪਿਆਤੀ ਆ। ਹਾਂਜੀ, ਤੇ ਰੋਟੀ ਲੰਗਰ ਚ ਖਾ ਲਈ।
ਬਿਲਕੁਲ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ, ਅੱਖਾਂ ਭਰ ਆਈਆਂ ਨੇ ਸਾਰੇ ਪਰਿਵਾਰ ਦੀਆਂ। ਸਾਡਾ ਵੀ ਕਿਤੇ ਮਨ ਉਦਾਸ ਹੋਇਆ ਕਿ ਪਰਿਵਾਰ ਨਾਲ ਬਹੁਤ ਵੱਡਾ ਧੱਕਾ ਹੋਇਆ, ਕਿਉਂਕਿ ਅੱਜ ਕੱਲ੍ਹ ਦੇ ਮਹਿੰਗਾਈ ਦੀ ਗੱਲ ਕਰੀਏ ਤਾਂ ਮਸਾਂ ਹੀ ਘਰ ਦਾ ਗੁਜ਼ਾਰਾ ਹੁੰਦਾ ਵਾ, ਦਿਹਾੜੀ ਕਦੇ ਇਹਨਾਂ ਵਿਚਾਰਿਆਂ ਦੀ ਲੱਗਦੀ ਹੈ, ਕਦੇ ਨਹੀਂ ਲੱਗਦੀ। ਇੱਧਰ ਆਂਢ ਗੁਆਂਢ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ। ਬਲਵਿੰਦਰ।
ਬਲਵਿੰਦਰ ਜੀ, ਹਾਲਾਤ ਕਾਫੀ ਮਾੜੇ ਨੇ, ਪਰਿਵਾਰ ਦੀ ਜਿਹੜੀ ਜਾਨ ਬਚ ਗਈ, ਲੇਕਿਨ ਜਿਹੜਾ ਨੁਕਸਾਨ ਆ ਉਹ ਸਾਰਾ ਖਰਾਬ ਤਹਿਸ ਨਹਿਸ ਹੋ ਗਿਆ, ਰਾਸ਼ਨ ਵੀ ਤਹਿਸ ਨਹਿਸ ਹੋ ਗਿਆ ਵਾ ਤੇ ਲੈਂਟਰ ਜਿਹੜਾ ਡਿੱਗ ਪਿਆ ਵਾ। ਹੁਣ ਘਰ ਦੇ ਕੀ ਹਾਲਾਤ ਇਹਨਾਂ ਦੇ?
ਹਾਲਾਤ ਤੇ ਬਹੁਤ ਖਰਾਬ ਆ ਵੀਰ ਜੀ, ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ ਹਾਲਾਤ ਖਰਾਬ ਆ। ਤੇ ਸਾਰਾ ਸਮਾਨ ਟੁੱਟ ਗਿਆ ਵਿਚਾਰਿਆਂ ਦਾ। ਇਹ ਆ ਵੀ ਬੱਚੇ ਬਚ ਗਏ ਆ, ਬੱਚੇ ਬਾਹਰ ਕੱਢ ਲਏ ਸੀ। ਹੁਣ ਸਾਰਾ ਲੰਟਰ ਡਿੱਗਣ ਵਾਲਾ ਹੋਇਆ, ਸਮਾਨ ਖਾਲੀ ਕਰਦਾ। ਤੁਹਾਨੂੰ ਪਤਾ ਸਾਰੇ ਮਤਲਬ ਇੱਥੇ ਮਾਤੜ ਆ, ਗਰੀਬ ਕਲੋਨੀ ਆ ਨਾ, ਸਾਰਿਆਂ ਦਾ ਆਪੋ ਆਪਣਾ ਟਾਈਮ ਪਾਸ ਹੋਣ ਡਿਆ, ਇੱਕ ਇੱਕ ਦੋ ਦੋ ਕਮਰੇ ਆ ਸਾਰਿਆਂ ਦੇ। ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਹਨਾ ਆਸਰਾ ਕੌਣ ਦੇਵੇ?
ਹੈਗੇ ਤੇ ਵੈਸੇ ਦਿਹਾੜੀਦਾਰ ਆ, ਕੋਈ ਮਿਸਤਰੀਆਂ ਨਾਲ ਦਿਹਾੜੀ ਜਾਂਦੇ ਕਿਤੇ, ਕਿਉਂਕਿ ਬਰਸਾਤ ਦਾ ਮੌਸਮ ਚੱਲਦਾ ਪਿਆ, ਮਹੀਨਾ ਆ ਗਿਆ ਵਾ।
ਲੱਗਦੀ ਆ, ਕਦੀ ਨਹੀਂ ਲੱਗਦੀ, ਇੱਕ ਦਿਨ ਜਾਂਦੇ ਚਾਰ ਦਿਨ ਘਰ ਬਹਿੰਦੇ ਆ। ਤੇ ਫਿਰ ਤੁਹਾਨੂੰ ਪਤਾ ਇੰਨੀ ਮਹਿੰਗਾਈ 'ਚ ਕਿੱਥੇ ਗੁਜ਼ਾਰਾ ਹੁੰਦਾ ਵਾ ਹਨਾ, ਨਹੀਂ ਰੋਟੀ ਬੜੀ ਮੁਸ਼ਕਲ ਆ। ਤੇ ਦਾਨੀ ਸੱਜਣਾ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ, ਕਿਉਂਕਿ ਐਨ ਆਰ ਆਈ ਵੀਰ ਆ ਜਿਹੜੇ, ਉਹਨਾਂ ਨੂੰ ਵੀ ਹੈਲਪ ਕਹਿੰਦੇ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਹੈਲਪ ਕਰੋ ਸਾਰੇ ਜਣੇ ਤੇ ਇਹਨਾਂ ਦਾ ਮਕਾਨ ਖੜਾ ਕਰੀਏ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਨਾਂ ਦਾ ਲੈਂਟਰ ਡਿੱਗ ਪਿਆ ਜੀ?
ਅਸੀਂ ਸਵੇਰੇ ਮੈਂ ਰਸੋਈ 'ਚ ਰੋਟੀ ਬਣਾ ਰਹੀ ਸੀ, ਹਸਬੈਂਡ ਪਾਠ ਕਰ ਰਿਹਾ ਸੀ, ਉਹਨਾਂ ਨੇ ਆਵਾਜ਼ ਸੁਣੀ, ਕਹਿੰਦੇ ਪਤਾ ਨਹੀਂ ਕੀ ਗੱਲ ਹੋਈ, ਖੜਾਕ ਬੜਾ ਹੋਇਆ। ਫਿਰ ਮੈਂ ਬਾਹਰ ਆ ਕੇ ਦੇਖਿਆ ਤੇ ਥੱਲੇ ਅਸੀਂ ਭੱਜ ਕੇ ਆਏ, ਕੀ ਗੱਲ ਹੋਈ ਪਰਮਜੀਤ? ਕਹਿੰਦੀ ਦੀਦੀ ਲੈਂਟਰ ਡਿੱਗ ਪਿਆ ਵਾ, ਬਹੁਤ ਜ਼ਿਆਦਾ ਆਵਾਜ਼ ਆਈ, ਬੜਾ ਵੱਡਾ ਬਲਾਸਟ ਹੋਇਆ ਵਾ। ਹਾਂਜੀ।
ਪਰਿਵਾਰ ਦੇ ਕਹਿੰਦਾ ਸਵੇਰ ਦੇ ਜਿਹੜੀ ਰੋਟੀ ਉਹ ਲੰਗਰ ਚੋਂ ਖਾਧੀ ਹੈ, ਤੇ ਰਾਤ ਦਾ ਕਿੱਦਾਂ ਗੁਜ਼ਾਰਾ ਹੋਊਗਾ?
ਨਹੀਂ ਨਹੀਂ, ਹਾਂ, ਲੰਗਰ ਚੋਂ ਖਾਧੀ, ਕੋਈ ਗੱਲ ਨਹੀਂ, ਹੁਣ ਵੀ ਮਹਾਰਾਜ ਪਰਮਾਤਮਾ ਜਿੱਥੇ ਇਹਨਾਂ ਦੀ ਲਿਖੀ ਹੋਊਗੀ ਮਿਲੂਗੀ ਜ਼ਰੂਰ। ਤੇ ਪਰ ਹਾਂਜੀ ਹਾਂਜੀ ਕਰ ਰਹੇ ਆ ਸਾਰੇ, ਹੈਲਪ ਕਰ ਰਹੇ ਆ ਸਾਰੇ, ਮੁੰਡੇ ਮੰਡੇ ਲੱਗੇ ਸੀ, ਸਾਰਿਆਂ ਨੇ ਮਲਬਾ ਕਢਾਇਆ ਵਾ, ਹਾਂ ਕਰ ਰਹੇ ਆ।
ਤੇ ਆਂਢ ਆਂਢ ਗੁਆਂਢ ਮਦਦ ਕਰ ਰਿਹਾ ਜੀ?
ਹਾਂਜੀ ਹਾਂ।
ਤੇ ਪਿੰਡ ਵਾਸੀਆਂ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਵਾ?
ਪਿੰਡ ਵਾਸੀ ਅਜੇ ਤੱਕ ਤੇ ਕੋਈ ਪਿੰਡ ਦਾ ਸਰਪੰਚ ਜਾਂ ਮੈਂਬਰ ਕੋਈ ਵੀ ਨਹੀਂ ਇੱਥੇ ਪਹੁੰਚਿਆ, ਆਣ ਕੇ ਉਹਨਾਂ ਨੇ ਕੋਈ ਵੀ ਨਹੀਂ ਇਹਨਾਂ ਦੀ ਜ਼ਿੰਮੇਵਾਰੀ ਚੁੱਕੀ।
ਜਦੋਂ ਵੋਟਾਂ ਲੈਣੀਆਂ ਉਹ ਤੇ ਆ ਜਾਂਦੇ ਨੇ ਮੇਰੇ ਖਿਆਲ ਨਾਲ।
ਵੋਟਾਂ ਲੈਣੀਆਂ ਫਿਰ ਤੇ ਸਾਰੇ ਭੱਜੇ ਆਉਂਦੇ ਆ, ਅਜੇ ਤੱਕ ਤੇ ਕੋਈ ਨਹੀਂ ਬੌੜਿਆ। ਅਜੇ ਤੱਕ ਆਉਣਗੇ ਤੇ ਫੇਰ ਹੀ, ਕਿਸੇ ਨੇ ਪਿੰਡ ਦਿਆਂ ਨੇ ਬਾਤ ਨਹੀਂ ਪੁੱਛੀ ਵੀ ਕੀ ਗੱਲ ਹੋਈ ਤੁਹਾਡੇ ਨਾਲ। ਹਾਂਜੀ।
ਬਿਲਕੁਲ ਜੀ, ਅਸੀਂ ਪਿੰਡ ਵਾਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਪਰਿਵਾਰ ਦਾ ਜਿਹੜਾ ਮੋਬਾਈਲ ਨੰਬਰ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ, ਐਡਰੈਸ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਰ, ਆਪਣਾ ਮੋਬਾਈਲ ਨੰਬਰ ਪ੍ਰੋਪਰ ਤੇ ਐਡਰੈਸ ਦੱਸ ਦੇ ਕਿੱਥੇ ਤੁਹਾਡੀ ਜਿਹੜੀ ਮਦਦ ਕੀਤੀ ਜਾਵੇ।
ਪਿੰਡ ਖੈਰਾਬਾਦ, ਜ਼ਿਲ੍ਹਾ ਅੰਮ੍ਰਿਤਸਰ, ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਸਾਹਮਣੇ ਘਰ ਹੈ ਜੀ ਅਤੇ ਮੋਬਾਈਲ ਨੰਬਰ ਉਨਾਨਵੇਂ ਛੇ ਸੌ ਛਿਆਸੀ ਬਹੱਤਰ ਦੋ ਸੌ ਉਨਾਸੀ। ਅਤੇ ਇਹ ਹੀ ਆ ਵੀ ਸਾਡੀ ਹੈਲਪ ਕੀਤੀ ਜਾਵੇ, ਬਹੁਤ ਮੁਸ਼ਕਿਲ 'ਚ ਆ ਹੁਣ ਅਸੀਂ। ਇਹ ਆ ਵੀ ਘਰ ਦਾ ਖਰਚ ਚਲਾਈਏ ਕਿ ਆਪਣਾ ਘਰ ਬਣਾਈਏ।
ਬਿਲਕੁਲ ਜੀ, ਇਹ ਸੀ ਖੈਰਾਬਾਦ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਜਿੱਥੇ ਪਰਿਵਾਰ ਦੇਰ ਰਾਤ ਕੁਝ ਮਲਬਾ ਡਿੱਗਦਾ ਸੀ, ਜਿਸ ਤੋਂ ਬਾਅਦ ਪਰਿਵਾਰ ਜਿਹੜਾ ਬਾਹਰ ਆ ਕੇ ਲੰਮੇ ਪੈ ਜਾਂਦਾ। ਜਦੋਂ ਸਵੇਰੇ ਆਪਣੇ ਬੱਚਿਆਂ ਨੂੰ ਸਕੂਲੇ ਭੇਜਣ ਲੱਗੇ ਤਾਂ ਪਿੱਛੋਂ ਜਿਹੜਾ ਲੈਂਟਰ ਸਾਰਾ ਥੱਲੇ ਡਿੱਗ ਪਿਆ ਤੇ ਪਰ ਜਾਨੀ ਤੋਂ ਬਚ- ਜਾਨੀ ਮਾਲ ਤੋਂ ਜਿਹੜਾ ਬਚਾ ਰਿਹਾ, ਲੇਕਿਨ ਜਿਹੜਾ ਮਾਲੀ ਦੀ ਗੱਲ ਕਰੀਏ ਉਹਦਾ ਕਾਫੀ ਜਿਹੜਾ ਨੁਕਸਾਨ ਹੋਇਆ ਸੀ। ਜਿਹੜੀਆਂ ਚੀਜ਼ਾਂ ਬਣਾਈਆਂ ਸੀ, ਬੜੇ ਚਾਅ ਦੇ ਨਾਲ ਚੀਜ਼ਾਂ ਬਣਾਈਆਂ ਸੀ, ਜਿਹੜਾ ਟੀਵੀ ਸੀ ਬੱਚੇ ਦੇਖਦੇ ਸੀ, ਲੇਕਿਨ ਹੁਣ ਜਿਹੜੇ ਹਾਲਾਤ ਨੇ ਤੁਹਾਡੇ ਸਾਹਮਣੇ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਹਾਲਾਤ ਬਹੁਤ ਮਾੜੇ ਨੇ। ਪਰਿਵਾਰ ਨੇ ਜਿਹੜੀ ਰੋਟੀ ਵੀ ਆ ਸਵੇਰੇ ਲੰਗਰ ਲੰਗਰ ਤੋਂ ਖਾਧੀ ਸੀ, ਲੇਕਿਨ ਹੁਣ ਸੋਚ ਰਹੇ ਕਿ ਰਾਤ ਦਾ ਜਿਹੜਾ ਇੰਤਜ਼ਾਮ ਉਹ ਕਿਸ ਤਰ੍ਹਾਂ ਕਰਨਾ ਵਾ। ਲੇਕਿਨ ਆਂਢ ਗੁਆਂਢ ਦੀ ਗੱਲ ਕਰੀਏ ਤਾਂ ਉਹ ਜਦੋਂ ਹੀ ਉਹਨਾਂ ਨੂੰ ਪਤਾ ਚੱਲਿਆ ਤਾਂ ਸਾਰਾ ਆਂਢ ਗੁਆਂਢ ਇਹਨਾਂ ਦੇ ਘਰ ਪਹੁੰਚ ਚੁੱਕਿਆ ਵਾ ਤੇ ਪਰ ਆਂਢ ਗੁਆਂਢ ਵੱਲੋਂ ਵੀ ਪੂਰੀ ਜਿਹੜੀ ਮਦਦ ਕੀਤੀ ਜਾ ਰਹੀ ਹੈ। ਉੱਥੇ ਹੀ ਪਰਿਵਾਰ ਨੇ ਇਹ ਵੀ ਅ, ਮਦਦ ਦੀ ਗੁਹਾਰ ਲਗਾਈ ਹੈ ਕਿ ਸਾਡੇ ਕੋਲ ਸਿਰਫ ਖਾਣ ਪੀਣ ਦਾ ਮਸਾਂ ਗੁਜ਼ਾਰਾ ਹੋ ਰਿਹਾ, ਲੇਕਿਨ ਜੇ ਕਮਰੇ ਦੀ ਗੱਲ ਕਰੀਏ, ਘਰ ਬਣਾਉਣ ਦੀ ਗੱਲ ਕਰੀਏ ਤਾਂ ਬੜਾ ਮੁਸ਼ਕਲ ਸਮਾਂ ਵਾ, ਬੜਾ ਮੁਸ਼ਕਲ ਹੈ ਵੀ ਜਿਹੜਾ ਅਸੀਂ ਆਪਣਾ ਜਿਹੜਾ ਘਰ ਬਣਾ ਸਕਾਂਗੇ। ਹੁਣ ਦੇਖਣਾ ਹੈਗਾ ਕਿ ਖਬਰ ਲੱਗਣ ਤੋਂ ਬਾਅਦ ਜਿਹੜੇ ਦਾਨੀ ਸੱਜਣ ਨੇ ਜਾਂ ਹੋਰ ਐਨ ਆਰ I ਵੀਰ ਨੇ, ਉਹ ਪਰਿਵਾਰ ਦੀ ਕਿੱਦਾਂ ਮਦਦ ਕਰਦੇ ਨੇ।